ਤੇ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਐਸਡੀਐਮ ਸਾਹਿਬ ਨੂੰ ਕਿ ਜਿਹੜੀ ਉਹ ਦੁਕਾਨਾਂ ਹਾਈਵੇ 'ਤੇ ਲੱਗੀ ਹੈ, ਪਹਿਲਾਂ ਇਹਦੇ ਵੀ ਕਾਰਵਾਈ ਕੀਤੀ ਜਾਵੇ ਨਾ। ਜੇ ਕਾਰਵਾਈ ਕਰਨੀ ਹੈ ਤਾਂ ਇੱਕ ਬਰਾਬਰ ਸਾਰਿਆਂ ਨਾਲ ਕੀਤੀ ਜਾਵੇ। ਗਰੀਬ ਬੰਦੇ ਨੂੰ ਧਮਕਾਉਣਾ ਚਾਹੁੰਦਾ ਇੱਕ ਤਰ੍ਹਾਂ ਦਾ ਕਿ ਮੈਂ ਤੁਹਾਡੇ 'ਤੇ ਕਾਰਵਾਈ ਕਰ ਦੂੰਗਾ। ਕਾਰਵਾਈ ਇਹ ਪੁੱਛਣਾ ਚਾਹੁੰਦੇ ਕਿਸ ਚੀਜ਼ ਦੀ ਕਾਰਵਾਈ ਕਰਵਾਉਣਾ ਚਾਹੁੰਦੇ ਹੈ? ਇਹ ਕਿਸੇ ਬੜੇ ਲੀਡਰ ਦਾ ਹੱਥ ਹੈ ਜਿਹੜੇ ਉਹਦੇ ਸ਼ਹਿ 'ਚ ਬੋਲ ਰਿਹਾ ਇਹ? ਇੰਨੀ ਗੁੰਡਾਗਰਦੀ ਹੈ ਯਾਰ। ਇੱਕ ਤਾਂ ਆਪ ਸਰਕਾਰ ਕਹਿੰਦੀ ਹੈ ਸਾਡੇ ਜਿੰਨੇ ਵੀ ਪ੍ਰਸ਼ਾਸਨ ਦੇ ਬੰਦੇ ਲੱਗੇ ਹੋਏ ਹੈ, ਉਹ ਗਰੀਬ ਲੋਕਾਂ ਦੀ ਭਲਾਈ ਵਾਸਤੇ ਸਰਕਾਰ ਹੈ। ਮੈਂ ਸੋਚਦਾ ਇਹ ਗਰੀਬ ਭਲਾਈ ਵਾਸਤੇ ਨਹੀਂ, ਇੱਕ ਗੁੰਡਾਗਰਦੀ ਸਰਕਾਰ ਹੈ। ਇਹਦਾ ਕਹਿਣਾ ਇਹ ਹੈ ਕਿ ਜੇ ਤੁਸੀਂ ਸਬਜ਼ੀ ਲਾਉਂਦੇ ਹੋ, ਮੈਂ ਤੁਹਾਡੇ ਕਾਰਵਾਈ ਕਰ ਦੇਣੀ ਹੈ। ਕੋਈ ਦੱਸ, ਸਬਜ਼ੀ ਵਿੱਚ ਕੋਈ ਚਿੱਟਾ ਵੇਚ ਰਿਹਾ ਹੈ ਜਾਂ ਕੋਈ ਭੁੱਕੀ ਜਾਂ ਅਫੀਮ ਵੇਚ ਰਿਹਾ, ਕੋਈ ਸ਼ਰਾਬ ਵੇਚ ਰਿਹਾ?
ਲੱਗਣੀ ਹੈ ਉੱਥੇ ਕਦੇ ਵੀ ਨਹੀਂ ਪੈਦਾ ਹੁੰਦਾ, ਤੁਸੀਂ ਦੇਖ ਲਓ। ਪਤਾ ਗੱਲ ਤਾਂ ਇੱਕੋ ਹੀ ਹੈ, ਕਾਨੂੰਨ ਸਾਰਿਆਂ ਵਾਸਤੇ ਇੱਕ ਹੈ।
ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV prime. Kiratpur Sahib ਵਿਖੇ ਮਨਾਲੀ ਮੁੱਖ ਮਾਰਗ ਉੱਤੇ ਲੱਗੀ ਹੋਈ ਇੱਕ ਸਬਜ਼ੀ ਦੀ ਦੁਕਾਨ ਹਟਾਉਣ ਦੇ ਲਈ ਪ੍ਰਸ਼ਾਸਨਿਕ ਅਧਿਕਾਰੀ ਪੂਰੇ ਲਾਮ ਲਸ਼ਕਰ ਦੇ ਨਾਲ ਪਹੁੰਚੇ, ਜਿੱਥੇ ਉਹਨਾਂ ਵੱਲੋਂ ਦੁਕਾਨਦਾਰ ਦੀ ਸਬਜ਼ੀ ਬਾਹਰ ਕਢਵਾਈ, ਉੱਥੇ ਹੀ ਨਾਲ ਹੀ ਉਸ ਦੀ ਦੁਕਾਨ ਨੂੰ ਢੇਰੀ ਕਰਨ ਲਈ ਪਹੁੰਚੇ ਹੋਏ ਸਨ। ਮੌਕੇ ਤੇ ਮਹਾਰਿਸ਼ੀ ਬਾਲਮੀਕੀ ਗੁਰੂ ਰਵਿਦਾਸ ਏਕਤਾ ਸਭਾ ਵੱਲੋਂ ਪਹੁੰਚ ਕੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਬੇਨਤੀ ਕੀਤੀ ਗਈ ਕਿ ਗਰੀਬ ਪਰਿਵਾਰ ਦੇ ਨਾਲ ਕਿਸੇ ਪ੍ਰਕਾਰ ਦਾ ਧੱਕਾ ਨਾ ਕੀਤਾ ਜਾਵੇ। ਇਸ ਦੌਰਾਨ ਦੁਕਾਨਦਾਰ ਪਿਆਰਾ ਸਿੰਘ ਪੁੱਤਰ ਗੋਬਿੰਦ ਸਿੰਘ ਨਿਵਾਸੀ ਪਿੰਡ ਮੋੜਾ ਨੇ ਭਰੇ ਮਨ ਦੇ ਨਾਲ ਦੱਸਿਆ ਕਿ ਲਗਭਗ 1993 ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਨੂੰ ਦੁਕਾਨ ਕਿਰਾਏ ਤੇ ਮਿਲੀ ਸੀ, ਜਿਸ ਦੇ ਨਾਲ ਉਹਨਾਂ ਵੱਲੋਂ ਆਰਜੀ ਤੌਰ ਤੇ ਛੱਪਰ ਪਾ ਕੇ ਸਬਜ਼ੀ ਦੀ ਦੁਕਾਨ ਲਗਾਈ ਗਈ ਹੈ, ਜਿਸ ਨਾਲ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਹਨ। ਲੰਬੇ ਸਮੇਂ ਤੋਂ ਉਹਨਾਂ ਨੂੰ ਨਿਸ਼ਾਨਾ ਬਣਾ ਕੇ ਦਬਾਅ ਪਾਇਆ ਜਾ ਰਿਹਾ ਹੈ ਕਿ ਉਹ ਆਪਣੀ ਦੁਕਾਨ ਨੂੰ ਹਟਾ ਲੈਣ, ਜਦੋਂ ਕਿ ਉਹ ਨੈਸ਼ਨਲ ਹਾਈਵੇ ਤੋਂ ਲਗਭਗ 200 ਫੁੱਟ ਦੀ ਦੂਰੀ ਤੇ ਬੈਠੇ ਹੋਏ ਹਨ। ਦੂਜੇ ਪਾਸੇ ਨੈਸ਼ਨਲ ਹਾਈਵੇ ਦੇ ਉੱਤੇ 50 ਫੁੱਟ ਦੂਰੀ ਉੱਤੇ ਪੱਕੀਆਂ ਦੁਕਾਨਾਂ ਰੋਜ਼ਾਨਾ ਬਣਾਈਆਂ ਜਾ ਰਹੀਆਂ ਹਨ, ਜਿਨ੍ਹਾਂ ਦੇ ਵਿੱਚ ਬਿਜਲੀ ਦੇ ਮੀਟਰ ਵੀ ਲੱਗ ਗਏ ਹਨ। ਧੜਾ ਧੜ ਨਜਾਇਜ਼ ਉਸਾਰੀਆਂ ਹੋ ਰਹੀਆਂ ਹਨ, ਜਿਨ੍ਹਾਂ ਨੂੰ ਰੋਕਣ ਦੇ ਲਈ ਪ੍ਰਸ਼ਾਸਨ ਨਾਕਾਮ ਸਾਬਿਤ ਹੋ ਰਿਹਾ ਹੈ, ਜਦੋਂ ਕਿ ਉਹ ਸਬਜ਼ੀ ਵੇਚ ਕੇ ਆਪਣਾ ਪਰਿਵਾਰ ਪਾਲ ਰਹੇ ਹਨ। ਉਹਨਾਂ ਵੱਲੋਂ ਪ੍ਰਸ਼ਾਸਨ ਨੂੰ ਮੰਗ ਕੀਤੀ ਗਈ ਹੈ ਕਿ ਧੱਕਾ ਨਾ ਕੀਤਾ ਜਾਵੇ। ਇਸ ਦੌਰਾਨ ਨਗਰ ਪੰਚਾਇਤ ਕੀਰਤਪੁਰ ਸਾਹਿਬ ਦੇ ਅਧਿਕਾਰੀਆਂ ਵੱਲੋਂ ਉਕਤ ਸਬਜ਼ੀ ਵਿਕਰੇਤਾ ਨੂੰ ਦੁਕਾਨ ਦੇ ਵਿੱਚੋਂ ਸਬਜ਼ੀ ਦੇ ਕਰੇਟ ਚੁੱਕ ਕੇ ਬਾਹਰ ਰੱਖੇ ਗਏ ਅਤੇ ਉਸ ਨੂੰ ਤਾੜਨਾ ਕੀਤੀ ਗਈ ਕਿ ਜਲਦ ਹੀ ਉਸ ਦੀ ਦੁਕਾਨ ਨੂੰ ਗਿਰਾ ਦਿੱਤਾ ਜਾਵੇਗਾ। ਇਸ ਦੌਰਾਨ ਕਾਰਜ ਸਾਧਕ ਅਧਿਕਾਰੀ ਰਵਨੀਤ ਸਿੰਘ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਇਸ ਦੁਕਾਨ ਨੂੰ ਜੇਕਰ ਉਹ ਆਪ ਚੁੱਕ ਲੈਣਗੇ ਤਾਂ ਬਿਹਤਰ ਹੈ, ਨਹੀਂ ਤਾਂ ਨਗਰ ਪੰਚਾਇਤ ਵੱਲੋਂ ਹਟਾ ਦਿੱਤੀ ਜਾਵੇਗੀ। ਕੀਰਤਪੁਰ ਸਾਹਿਬ ਤੋਂ Punjab TV Prime ਦੇ ਲਈ ਮਨੀਸ਼ ਫਰਵਾਹਾ ਦੀ ਰਿਪੋਰਟ।
ਮਤਲਬ ਮੈਂ ਸਬਜ਼ੀ ਲਾਉਂਦਾ ਇੱਥੇ, ਕਾਫੀ ਦਿਨ ਤੋਂ ਲਾਉਂਦਾ ਰਹਿੰਦਾ, ਤਾਂ ਮੈਂ ਵੈਸੇ ਤਕਰੀਬਨ 30 ਸਾਲ ਤੋਂ ਹਾਂ ਇੱਥੇ, ਠੀਕ ਨਹੀਂ? ਮੈਂ ਸੜਕ ਤੋਂ 200 ਫੁੱਟ ਦੂਰ ਹੈ, ਘੱਟੋ ਘੱਟ 200 ਫੁੱਟ ਦੂਰ ਹੈ। ਮੇਰਾ ਕਿਸੇ ਨੂੰ ਕੋਈ ਦਿੱਕਤ ਨਹੀਂ ਹੈਗਾ। ਮੇਰੀ ਸ਼ਿਕਾਇਤ ਕੀਤੀ ਗਈ ਵੀ ਇਹ ਨਜਾਇਜ਼ ਕਬਜ਼ਾ, ਠੀਕ ਨਹੀਂ? ਨਜਾਇਜ਼ ਕਬਜ਼ੇ ਤਾਂ ਦੇਖੋ ਪੱਕੇ ਖੋਖੇ ਪਏ ਹੋਏ, ਬਿਲਕੁਲ ਔਨ ਰੈਡੀ ਪਏ ਹੋਏ, ਉਹ ਕੋਈ ਨਜਾਇਜ਼ ਕਬਜ਼ਾ ਨਹੀਂ ਹੈ। ਇੱਕ ਚੀਜ਼ ਹੋਰ ਵੀ ਮੈਂ ਦੱਸਣਾ ਚਾਹੁੰਦਾ ਵੀ ਮੈਂ ਹਰ ਇੱਕ ਮਹਿਕਮੇ ਨਾਲ, ਹਰ ਇੱਕ ਇਹਦੇ ਨਾਲ ਇਹਦੇ ਸਰਕਾਰ ਨਾਲ ਜਾਂ ਪ੍ਰਸ਼ਾਸਨ ਨਾਲ ਜਾਂ ਕਮੇਟੀ ਨਾਲ, ਸਾਰਿਆਂ ਨਾਲ ਮੈਂ ਐਗਰੀ ਹੋਇਆ। ਮੈਂ ਤੋਂ ਉਹਨੇ ਲਿਖ ਕੇ ਲਿਆ ਵੀ ਤੂੰ ਲਿਖ ਕੇ ਦੇ ਵੀ ਚੱਕ ਲੂੰਗਾ। ਮੈਂ ਕਿਹਾ ਜਦੋਂ ਵੀ ਤੁਸੀਂ ਕੋਈ ਡਿਵੈਲਪਮੈਂਟ ਕਰਨੀ, ਮੈਂ ਚੁੱਕ ਲੂੰਗਾ। ਇਸ ਤੇ ਪਰੇ ਤਾਂ ਕੋਈ ਹੋ ਨਹੀਂ ਸਕਦਾ, ਲਿਖ ਕੇ ਦੇਣ ਨਾਲ ਵੱਡੀ ਕੋਈ ਚੀਜ਼ ਹੋ ਨਹੀਂ ਹੋ ਸਕਦੀ, ਠੀਕ ਨਹੀਂ ਗੱਲ? ਇਹਨਾਂ ਨੂੰ ਫਿਰ ਵੀ ਵਿਸ਼ਵਾਸ ਨਹੀਂ ਆਇਆ। ਮੈਨੂੰ ਡੀਸੀ ਦੇ ਪੇਸ਼ ਕੀਤਾ, ਐਸਡੀਐਮ ਸਾਹਿਬ ਦੇ ਪੇਸ਼ ਕੀਤਾ। ਮੈਂ ਐਸਡੀਐਮ ਸਾਹਿਬ ਨੂੰ ਵੀ ਬੇਨਤੀ ਕੀਤੀ ਜਾ ਕੇ anandpursahib ਵੀ ਤੁਸੀਂ ਮੌਕਾ ਦੇਖੋ ਵੀ ਜੇ ਮੈਂ ਨਜਾਇਜ਼ ਲੱਗਦਾ ਤੁਸੀਂ ਮੈਨੂੰ ਚੁਕਾ ਦਿਓ। ਪਰ ਮੈਂ ਇਹ ਕਹਿੰਦਾ ਵੀ ਇਹ ਬਹੁਤ ਵੱਡਾ ਮੇਰੇ ਨਾਲ ਧੱਕਾ ਹੋ ਰਿਹਾ। ਮੈਂ ਬੈਂਸ ਸਾਹਿਬ ਨੂੰ ਵੀ ਕਹਿੰਦਾ, ਮੇਰਾ ਬੇਟਾ BA ME BEd ਕੀਤੀ ਵੀ, ਮੇਰੇ ਬੇਟੇ ਨੂੰ ਨੌਕਰੀ ਤਾਂ ਕਿਆ ਦੇਣੀ, ਸਬਜ਼ੀ ਵੇਚਣ ਤੋਂ ਵੀ ਤੁਸੀਂ ਮਨਾਹੀ ਹੈ।
ਧੱਕਾ ਹੈ ਜੀ, ਧੱਕਾ ਹੈ।
ਔਰ ਮੈਂ ਕਿਹਾ ਪੰਜਾਬ ਦਾ ਕਿਆ, ਮੈਂ ਇੱਥੇ ਬਿਲਕੁਲ local ਹੈ, ਇੰਨੀ ਦੇਰ ਦਾ ਰਹਿੰਦਾ ਮੈਂ, SGPC ਦੀ ਦੁਕਾਨ ਹੈ ਇਹ, ਠੀਕ ਨਹੀਂ ਗੱਲ? ਮੈਂ ਕਿਸੇ ਨੂੰ ਇਹ ਨਹੀਂ ਕਿਹਾ, ਨਾ ਕਦੇ ਕਿਸੇ ਨੂੰ ਮੈਂ ਬੁਰਾ ਬੋਲਿਆ, ਨਾ ਮੈਂ ਕਦੇ ਆਕੜਿਆ, ਮੈਂ ਹੱਥ ਜੋੜ ਕੇ ਕੀਤੇ। ਡੀਸੀ ਸਾਹਿਬ ਕੋਲ ਵੀ ਗਿਆ, ਉੱਥੇ ADC madam ਕੋਲ ਭੇਜਿਆ, ਕਿਸੇ ਨੇ ਕੋਈ ਸੁਣਾਈ ਨਹੀਂ ਕੀਤੀ। ਜੇ ਸ਼ਿਕਾਇਤ ਕਰਦਾ ਬਸ ਉਹ ਕਹਿੰਦੇ ਗਲੀ ਬਣਨੀ, ਗਲੀ ਬਣਨੀ। ਐਨਾ ਚੱਲ ਕਹਿੰਦੇ ਵੀ ਕੁਛ ਨਹੀਂ ਬਣਨਾ ਇੱਥੇ, ਕੋਈ ਗਲੀ ਨਹੀਂ ਬਣ ਸਕਦੀ, ਠੀਕ ਨਹੀਂ ਗੱਲ?
ਠੀਕ ਹੈ, ਠੀਕ ਹੈ, ਠੀਕ ਹੈ,
ਇਹ ਸਪਸ਼ਟ ਹੋ ਗਿਆ। ਮੈਂ ਇਹ NH ਨੇ ਵੀ ਲਿਖ ਕੇ ਲੈ ਲਿਆ ਵੀ ਜਦੋਂ ਕੋਈ ਰੋਡ ਬਣਾਉਂਗੇ ਤੂੰ ਚੱਕ ਦੀ, ਮੈਂ ਲਿਖ ਕੇ ਦੇ ਦਿੱਤਾ। ਹੁਣ ਇਹਦੇ ਨਾਲੋਂ ਵੱਡੀ ਕਿਹੜੀ ਚੀਜ਼ ਆ? ਆਹ ਤਰਪਾਲ ਚੱਕਣ ਵਾਸਤੇ police ਚਾਹੀਦੀ ਆ?
ਠੀਕ ਹੈ,
ਤਰਪਾਲ ਚੱਕਣ ਵਾਸਤੇ police ਚਾਹੀਦੀ ਹੈ? ਜੇ ਖੋਖਾ ਚੁਕਾਉਣਾ ਹੋਵੇ ਕਿੱਥੋਂ ਦੀ ਮਿਲਟਰੀ ਮੰਗਾਉਂਗੇ ਇਹ, ਠੀਕ ਨਹੀਂ ਗੱਲ?
ਠੀਕ ਹੈ,
ਸੋ ਮੈਂ ਕਹਿੰਦਾ ਵੀ ਨਾ ਧੱਕਾ ਕੀਤਾ ਜਾਵੇ, ਮੇਰੀ ਹੱਥ ਜੋੜ ਕੇ ਬੇਨਤੀ ਹੈ। ਜਿਹੜੇ ਗਰੀਬ, ਮੈਂ ਨਹੀਂ ਕਹਿੰਦਾ ਵੀ ਉਹ ਚੁਕਾਓ, ਜਿਹੜੇ ਗਰੀਬ ਕੋਈ ਕਮਾਉਂਦੇ ਆ ਰੇਹੜੀ ਫੇਹੜੀ ਵਾਲੇ, ਉਹਨੂੰ ਆਪਣੇ ਟਾਈਮ ਦੇ ਹਿਸਾਬ ਨੂੰ ਜਗ੍ਹਾ ਦੇ ਦਿਓ, ਉੱਥੇ ਦਿਓ, ਉਹਨੂੰ ਰੋਟੀ ਕਮਾਉਣ ਦਿਓ, ਠੀਕ ਨਹੀਂ ਗੱਲ? ਮੇਰੇ ਨਾਲ ਧੱਕਾ ਨਾ ਕੀਤਾ।
ਠੀਕ ਹੈ,
ਮੈਂ 200 ਫੁੱਟ ਦੂਰ ਹੈ, ਕੋਈ ਕਿਸੇ ਨੂੰ ਗਲਤੀ ਨਹੀਂ।
ਠੀਕ,
ਔਰ ਮੈਂ ਐਗਰੀ ਹੈ ਸਰਕਾਰ ਨਾਲ, ਇਹ ਤਾਂ ਹੈ ਨਹੀਂ ਵੀ ਮੈਂ ਕਿਸੇ ਨੂੰ ਆਕੜਦਾ ਵੀ ਮੈਂ ਨਹੀਂ ਕਰਨਾ।
ਠੀਕ ਹੈ, ਠੀਕ ਹੈ,
ਹੁਣ ਜਿਹੜੀ ਸਬਜ਼ੀ ਚੱਕ ਕੇ ਕਮੇਟੀ ਵਾਲੇ ਇੱਥੇ ਸਿੱਟੀ ਦੇਖੋ, ਇਹ ਖਰਾਬ ਹੋ ਜਾਣੀ, ਤੁਸੀਂ ਮੌਕਾ ਦੇਖੋ, ਸਹੀ ਨਾ?
ਠੀਕ ਹੈ ਜੀ,
ਸੋ ਮੇਰੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ, ਮੇਰੇ ਹੱਥ ਜੋੜ ਕੇ ਬੇਨਤੀ ਹੈ। ਮੈਂ ਕੋਈ ਇੱਦਾਂ ਦਾ ਇਹ ਨਹੀਂ ਹੈ ਵੀ ਚੱਲ ਸਭ ਨੂੰ ਪਤਾ, ਸਭ local ਮੈਨੂੰ ਜਾਣਦੇ ਆ, ਬੇਟਾ ਮੇਰਾ ਬਹੁਤ ਸਾਊ ਹੈ, ਪਰ ਬਸ।
ਠੀਕ ਹੈ, ਬਸ ਠੀਕ ਹੈ। ਗਰੀਬ ਸਮਾਜ ਤੋਂ ਜਿਹੜੇ ਇੱਥੇ ਆਪਣੇ ਦੁਕਾਨ ਲਾਉਂਦੇ ਨੇ, ਇਹਦੇ ਵੱਲੋਂ ਕੋਲ ਆਉਂਦੀ ਹੈ ਕਿ ਭਾਈ ਸਾਡੇ ਨਾਲ ਧੱਕਾ ਹੋ ਰਿਹਾ ਹੈ, ਅਤੇ ਅਸੀਂ ਫਿਰ ਇਹਦੀ ਕੋਲ 'ਤੇ ਆ ਕੇ ਪਹਿਲਾਂ ਪੂਰੀ ਜਾਂਚ ਕਰਦੇ ਆ ਕਿ ਇੱਥੇ ਹੈ ਕਿਆ ਮਸਲਾ ਹੈ। ਤਾਂ ਮਸਲਾ ਦੇਖਿਆ ਤਾਂ ਪੂਰਾ ਏਰੀਆ ਦਾ ਹੀ ਰੌਂਡ ਮਾਰਿਆ ਕਿ ਇੱਕ ਸਾਡੇ ਜਿਹੜੇ ਆਪਣੇ ਰਵਿਦਾਸੀ ਭਾਈਚਾਰੇ ਵਿੱਚ ਇਹਦੀ ਸਾਈਡ 'ਤੇ ਦੁਕਾਨ ਤੀ ਬਹੁਤ ਜ਼ਿਆਦਾ ਅਤੇ ਹਾਈਵੇ ਪਰ ਕਾਫੀ ਦੁਕਾਨਾਂ ਲੱਗੀਆਂ ਹੋਈਆਂ ਅਤੇ ਪ੍ਰਸ਼ਾਸਨ ਵੱਲੋਂ ਜਾਂ SDM ਵੱਲੋਂ ਕਿਹਾ ਜਾ ਰਿਹਾ ਕਿ ਇਹ ਦੁਕਾਨ ਚੱਕੀ ਜਾਵੇ, ਨਹੀਂ ਤਾਂ ਇਹ ਦੁਕਾਨ ਤੋੜਤੀ ਜਾਣੀ ਹੈ। ਅਤੇ ਸਵੇਰੇ ਇਹਨਾਂ ਨੇ ਮੈਨੂੰ ਦੱਸਿਆ ਕਿ ਕੁਛ ਸਾਡੇ ਨਾਲ ਗੁੰਡਾਗਰਦੀ ਵੀ ਕੀਤੀ ਗਈ ਹੈ ਪ੍ਰਸ਼ਾਸਨ ਵੱਲੋਂ, ਸਮਾਨ ਔਰ ਸਬਜ਼ੀ ਸਾਡੀ ਖਿਲਾਰੀ ਗਈਆਂ। ਅਤੇ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ SDM ਸਾਹਿਬ ਨੂੰ ਕਿ ਜਿਹੜੀ ਆ ਉਹ ਦੁਕਾਨਾਂ ਹਾਈਵੇ 'ਤੇ ਲੱਗੀ ਹੈ, ਪਹਿਲਾਂ ਇਹਦੇ ਵੀ ਕਾਰਵਾਈ ਕੀਤੀ ਜਾਵੇ ਨਾ। ਜੇ ਕਾਰਵਾਈ ਕਰਨੀ ਹੈ ਤਾਂ ਇੱਕ ਬਰਾਬਰ ਸਾਰਿਆਂ ਨਾਲ ਕੀਤੀ ਜਾਵੇ, ਨਹੀਂ ਤਾਂ ਫਿਰ ਇੱਕ ਗਰੀਬ ਬੰਦੇ 'ਤੇ ਨਾ ਕਾਰਵਾਈ ਕੀਤੀ ਜਾਵੇ। ਅਤੇ ਮੈਂ SDM ਦੀ ਥੋੜ੍ਹੇ ਜਿਹੇ ਬੋਲ ਚਾਲ ਦੇਖ ਰਿਹਾ ਸੀ, ਚਲੋ ਅਸੀਂ ਤਾਂ ਅੜ ਗਏ ਆ, ਅਸੀਂ ਸੰਸਥਾ ਵੱਲੋਂ ਇਹਨੂੰ ਦੇ ਵੀ ਦਿੱਤੀ ਹੈ ਚੇਤਾਵਨੀ ਕਿ ਜੇ ਇੱਦਾਂ ਕਿਸੇ ਵੀ ਗਰੀਬ ਬੰਦੇ ਦਾ ਧੱਕਾ ਹੁੰਦਾ, ਕਿਸੇ ਵੀ ਸਮਾਜ 'ਚੋਂ ਬੰਦੇ ਦਾ ਧੱਕਾ ਹੁੰਦਾ, ਅਸੀਂ nangal ਤੋਂ ਲੈ ਕੇ ਕੀਰਤਪੁਰ ਤੱਕ ਜਾਮ ਕੀਤਾ ਜਾਊਗਾ ਸਾਡੀ ਸੰਸਥਾ ਵੱਲੋਂ।
ਠੀਕ ਹੈ, ਤੇ ਉਹਦੇ ਬਾਅਦ 'ਚ ਜਦ ਐਸਡੀਐਮ ਦੀ ਮੈਂ ਬੋਲਚਾਲ ਦੇਖਦਾ ਹੈ ਤਾਂ ਉਹ ਕਹਿੰਦਾ ਇਹਨਾਂ ਨੂੰ ਗਰੀਬ ਬੰਦਿਆਂ ਨੂੰ ਧਮਕਾਉਣਾ ਚਾਹੁੰਦਾ ਇੱਕ ਤਰ੍ਹਾਂ ਦਾ ਕਿ ਮੈਂ ਤੁਹਾਡੇ 'ਤੇ ਕਾਰਵਾਈ ਕਰ ਦੂੰਗਾ। ਕਾਰਵਾਈ ਇਹ ਪੁੱਛਣਾ ਚਾਹੁੰਦੇ ਕਿਸ ਚੀਜ਼ ਦੀ ਕਾਰਵਾਈ ਕਰਵਾਉਣਾ ਚਾਹੁੰਦੇ ਹੈ? ਇਹ ਕਿਸੇ ਬੜੇ ਲੀਡਰ ਦਾ ਹੱਥ ਹੈ ਜਿਹੜੇ ਉਹਦੇ ਸ਼ਹਿ 'ਚ ਬੋਲ ਰਿਹਾ? ਇਹ ਇੰਨੀ ਗੁੰਡਾਗਰਦੀ ਹੈ ਯਾਰ। ਇੱਕ ਤਾਂ ਆਪ ਸਰਕਾਰ ਕਹਿੰਦੀ ਹੈ ਸਾਡੇ ਜਿੰਨੇ ਵੀ ਪ੍ਰਸ਼ਾਸਨ ਦੇ ਬੰਦੇ ਲੱਗੇ ਹੋਏ ਹੈ ਉਹ ਗਰੀਬ ਲੋਕਾਂ ਦੀ ਭਲਾਈ ਵਾਸਤੇ ਸਰਕਾਰ ਹੈ। ਮੈਂ ਸੋਚਦਾ ਇਹ ਗਰੀਬ ਭਲਾਈ ਵਾਸਤੇ ਨਹੀਂ, ਇੱਕ ਗੁੰਡਾਗਰਦੀ ਸਰਕਾਰ ਹੈ ਜਿਹੜੀ ਗਰੀਬ ਬੰਦੇ ਨੂੰ ਡਰਾ ਰਹੀ ਹੈ, ਧਮਕਾ ਰਹੀ ਹੈ ਕਿ ਤੁਹਾਡੇ 'ਤੇ ਕਾਰਵਾਈ ਕਰ ਦੇਣੀ ਹੈ। ਅਸੀਂ ਇਹ ਸੋਚਿਆ ਕਿ ਇਹਦੇ ਆਪਣੇ ਜਿਹੜਾ ਵੀ ਸਮਾਨ ਸਮੂਨ ਹੈਗਾ ਬਚਿਆ ਵਾ ਹੈ, ਕਿਉਂਕਿ ਇੱਕ ਦੋ ਦਿਨਾਂ ਬਾਅਦ ਅੱਜ ਗਰਮੀ ਦੇ ਦਿਨ ਹੈ, ਇਹ ਸਬਜ਼ੀਆਂ ਖਰਾਬ ਹੋ ਜਾਣੀਆਂ। ਅਸੀਂ ਇਹੀ ਕਿਹਾ ਤਾਂ ਕਿ ਸਬਜ਼ੀਆਂ ਸੁਬਜ਼ੀਆਂ ਲਾ ਕੇ ਬਹਿ ਜਾ ਵੀ ਆਪਣੀ ਵੇਚ ਕੇ ਆਪਣੇ ਘਰ ਜਾਓਗੇ ਦੋ ਪੈਸੇ ਲੈ ਕੇ। ਤੇ ਇਹਦਾ ਕਹਿਣਾ ਇਹ ਹੈ ਕਿ ਜੇ ਤੁਸੀਂ ਸਬਜ਼ੀਆਂ ਲਾਉਂਦੇ ਹੋ ਮੈਂ ਤੁਹਾਡੇ ਕਾਰਵਾਈ ਕਰ ਦੇਣੀ ਹੈ। ਉਹ ਦੱਸ ਸਬਜ਼ੀ ਵਿੱਚ ਕੋਈ ਚਿੱਟਾ ਵੇਚ ਰਿਹਾ ਹੈ, ਜੋ ਕੋਈ ਭੁੱਕੀ ਜਾਂ ਅਫੀਮ ਵੇਚ ਰਿਹਾ, ਕੋਈ ਸ਼ਰਾਬ ਵੇਚ ਰਿਹਾ? ਇਹ ਇੱਕ ਮਿਹਨਤ ਨਾਲ ਆਪਣੀ ਸਬਜ਼ੀ ਵੇਚ ਰਿਹਾ, ਲੋਕਾਂ ਦੇ ਘਰ ਜਾ ਕੇ ਸਬਜ਼ੀਆਂ ਬਣਦੀਆਂ ਹੈ। ਤੇ ਦੂਸਰਾ ਮੈਂ ਇਹਨਾਂ ਨੂੰ ਇਹ ਕਹਿੰਦਾ ਹੈ, ਜਿਹੜੀ ਇਹ ਬਦਮਾਸ਼ੀ ਇਹ ਕਹਿ ਰਹੇ ਆ ਅਸੀਂ ਬਦਮਾਸ਼ੀ ਕਰ ਰਹੇ ਆ, ਚਲੋ ਅਸੀਂ ਮੰਨ ਲਿਆ ਅਸੀਂ ਬਦਮਾਸ਼ੀ ਕਰ ਰਹੇ ਆ, ਯਾਨੀ ਸਭਾ ਦੀ ਬਦਮਾਸ਼ੀ ਕਰ ਰਹੇ ਆ, ਅਸੀਂ ਸੜਕ ਜਾਮ ਕਰਾਂਗੇ, ਅਸੀਂ ਖੁੱਲ੍ਹਾ ਖੁੱਲ੍ਹਾ ਚੈਲੰਜ ਦਿੰਦੇ ਆ। ਪਰ ਇੰਨੀ ਜਿਹੜੀ ਇਹਨਾਂ ਨੇ ਗੁੰਡਾਗਰਦੀ ਕਰਿਆ ਕਰਦੇ ਆ, ਕ੍ਰੈਸ਼ਰਾਂ ਪਰ ਜਾ ਕੇ ਕਰੋ, ਉਹ ਸੱਟੇ ਵਾਲੀ ਦੁਕਾਨਾਂ ਥਾਂ ਥਾਂ ਖੁੱਲ੍ਹੀ ਵੀ ਉਹਦੇ ਪਰ ਜਾ ਕੇ ਦਾਦਾਗਿਰੀ ਕਰੋ, ਆਹ ਲੋਟਰੀ ਸਟਾਲ ਖੁੱਲ੍ਹੇ ਹੋਏ ਆ, ਇਹਦੇ ਵਿੱਚ ਦਾਦਾਗਿਰੀ ਕਰੋ ਜਾ ਕੇ। ਇੰਨਾ ਮਾੜਾ ਹਾਲ ਹੋ ਗਿਆ ਵਾ ਪੰਜਾਬ ਸਰਕਾਰ ਦਾ ਕਿ ਗਰੀਬ ਬੰਦਿਆਂ ਨੂੰ ਡਰਾਉਣਾ ਤੁਸੀਂ, ਔਰ ਡਰਾਉਣਾ ਜਿਹੜੇ ਲਾਲੇ ਆ ਮੋਟੇ ਮੋਟੇ ਬੈਠੇ ਆ, ਦੋ ਨੰਬਰ ਦਾ ਕੰਮ ਕਰ ਰਹੇ ਆ, ਇਹਨਾਂ ਨੂੰ ਡਰਾਓ ਯਾਰ, ਇਹ ਗਰੀਬ ਬੰਦਿਆਂ ਨੂੰ ਕਿਆ ਡਰਾਉਣਾ? ਇਹ ਤਾਂ ਪਹਿਲਾਂ ਹੀ ਬੰਦੇ ਸਟੰਟ ਪਏ ਹੋਏ ਆ। ਇਹ ਦੱਸੂਗਾ ਕੁਛ ਤੁਹਾਨੂੰ ਕਿਆ ਕਿਆ ਇਹਨਾਂ ਧੱਕਾ ਹੋਇਆ, ਕਿਆ ਕਿਆ ਦੱਸੋ ਮਹਾਰਾਜ। ਠੀਕ ਹੈ।
ਅਸੀਂ ਐਸਡੀਐਮ ਸਾਹਿਬ ਨੂੰ ਇਹ ਕਿਹਾ ਕਿ ਜਦ ਤੁਸੀਂ ਸਾਰੀਆਂ ਦੁਕਾਨਾਂ ਜੇ ਕਹਿ ਰਹੇ ਨਾ ਕਿ ਧੱਕਾ ਕਰ ਰਹੇ, ਇੱਕ ਤਾਂ ਭਾਈ ਸਾਹਿਬ ਦੀ ਦੁਕਾਨ ਤੇ ਇੱਧਰ ਰਵਿਦਾਸ ਭਾਈ ਜੀ ਹੈ, ਠੀਕ ਹੈ ਜੀ, ਰਵਿਦਾਸ ਭਾਈਚਾਰੇ ਤੋਂ ਹੈ, ਇੱਕ ਮੈਂ ਮੁਸਲਮਾਨ ਭਾਈ ਚੋਂ, ਠੀਕ ਹੈ ਜੀ। ਇਹ ਸਾਡੇ ਨਾਲ ਦੋਨਾਂ ਦੁਕਾਨਾਂ ਨਾਲ ਧੱਕਾ ਹੋਇਆ ਕਰਦਾ ਜੀ, ਜੋ ਕਿ ਇੱਥੇ ਦੇਖੋ ਤੁਸੀਂ ਪੱਕੀਆਂ ਔਰ ਕੱਚੀਆਂ ਦੁਕਾਨਾਂ ਰੋਡ ਦੇ ਉੱਪਰ ਪਈਆਂ ਹੋਈਆਂ। ਸਾਡਾ ਇੱਕ ਚੱਲਦਾ ਫਿਰਦਾ ਆਟੋ ਹੈ, ਚੱਲਦੀ ਫਿਰਦੀ ਦੁਕਾਨਦਾਰੀ ਹੈ, ਜੋ ਕਿ ਅਸੀਂ ਸਵੇਰ ਨੂੰ ਆਪਣੇ ਬੱਚੇ ਪਾਲਣ ਵਾਸਤੇ ਲਾ ਲਈਦੇ ਔਰ ਸ਼ਾਮ ਨੂੰ ਚੱਲ ਜੀਦਾ। ਇਹ ਨਹੀਂ ਕਿ ਅਸੀਂ ਪੱਕੇ ਖੋਖੇ ਰੱਖ ਕੇ ਬੈਠ ਗਏ ਵੇ। ਜੇ ਤਾਂ ਕਹੋ ਜੀ ਅਸੀਂ ਪੱਕਾ ਖੋਖਾ ਰੱਖ ਕੇ ਬੈਠ ਗਏ, ਹਾਂਜੀ ਕੁਛ ਗਲਤੀਆਂ ਸਾਡੀਆਂ ਵੀ ਹੈ, ਅਸੀਂ ਜਿਹੜੀਆਂ ਛਤਰੀਆਂ ਲਾ ਕੇ ਥੋੜ੍ਹਾ ਜਿਹਾ ਬਾਹਰ ਨੂੰ ਆ ਗਏ ਰੋਡ 'ਤੇ, ਉਹ ਗਲਤੀ ਅਸੀਂ ਕਹਿੰਦੇ ਹਾਂ, ਅਸੀਂ ਆਪਣੀ ਗਲਤੀ ਨੂੰ ਮੰਨਦੇ ਹਾਂ। ਬਟ ਇਹ ਨਹੀਂ ਕਿ ਤੁਸੀਂ ਦੋ ਦੀਆਂ ਚੁਕਾ ਕੇ ਬਾਕੀ ਜੋ ਪੱਕੀਆਂ ਦੁਕਾਨਾਂ ਇਸ ਵੱਲ ਦੁਕਾਨਾਂ ਵੱਲ ਨੂੰ ਦਿਖਾਇਆ ਜਾਵੇ। ਇਹ ਨਹੀਂ ਕਿ ਕੈਮਰਾ ਦਿਖਾਇਆ ਜਾਵੇ, ਪੱਕੀਆਂ ਦੁਕਾਨਾਂ ਉਹ ਸਿਰੇ ਤੋਂ ਲੈ ਕੇ ਸਿਰੇ ਤੱਕ ਮੀਟਰ ਲਾ ਕੇ ਖੋਖੇ ਬਣ ਗਏ ਆ, ਮੀਟਰ ਤੱਕ ਲੱਗ ਚੁੱਕੇ ਆ, ਹਰ ਇੱਕ ਚੀਜ਼ ਆ।
ਬਿਮਾਰ ਬੰਦੇ ਆ, ਇਹ ਗਰੀਬ ਬੰਦੇ ਆ, ਇਹ ਆਪਣਾ ਸਬਜ਼ੀ ਵੇਚ ਕੇ ਗੁਜ਼ਾਰਾ ਕਰਦੇ। ਅੱਜ ਨਗਰ ਕੌਂਸਲ ਆ ਕੇ ਇਹਨਾਂ ਦੀ ਦੁਕਾਨ ਚੁਕਾਈ ਇਹਨਾਂ ਨੇ, ਨਗਰ ਕੌਂਸਲ ਨੇ। ਇਹ ਦੇਖੋ ਦੁਕਾਨ ਚੁਕਾਈ ਇਹਨਾਂ ਨੇ, ਨਗਰ ਕੀ ਮੈਂ ਨਜਾਇਜ਼ ਕਬਜ਼ੇ ਹੋਏ ਵੇ, ਇਹਨੂੰ ਤੰਗ ਕਰਿਆ ਕਰਦੇ, ਕਰਿਆ ਕਰਦੇ।
ਆਮ ਸਰਕਾਰੀ ਥਾਂ ਤੇ ਜਿਹੜੇ ਲੱਗੇ ਨਾ ਬੰਦੇ, ਕਈਆਂ ਨੇ ਇੱਥੇ ਰੋਡ ਦੇ ਉੱਪਰ ਲਿਆਤੇ ਸੀਗਾ, ਅੱਗੇ ਵਧੇ ਹੋਏ ਸੀ, ਪਿੱਛੇ ਖੋਖੇ ਆ ਅੱਗੇ।
ਤੁਸੀਂ ਪਿੱਛੇ ਦੇਖ ਸਕਦੇ ਰੋਡ ਦੇ ਉੱਪਰ ਕਾਫੀ ਜਿਹੜੀਆਂ ਰੇਹੜੀਆਂ ਲੱਗੀਆਂ ਹੋਈਆਂ, ਬੇਸ਼ੱਕ ਆ ਤੁਸੀਂ ਘੁੰਮ ਕੇ ਦੇਖੋ, ਪੱਕੇ ਲੱਗੇ ਹੋਏ ਆ।
ਰੋਡ ਤੇ ਹਟਾ ਦਿੱਤੇ।
ਨਗਰ ਪੰਚਾਇਤ ਦੀ ਹੈ ਕਿ ਐਨਐਚਆਈ ਦੀ ਹੈ?
ਇਹ ਤਾਂ ਸਾਡੇ ਜੀ ਸਾਹਿਬ ਦੱਸਣਗੇ।
ਫਿਰ ਤੁਸੀਂ ਕਿੱਦਾਂ ਚੁਕਾ ਸਕਦੇ ਜੀ ਫਿਰ?
ਸਾਨੂੰ ਜਿੱਦਾਂ ਈਓ ਸਾਹਿਬ ਨੇ ਕਿਹਾ ਸੀਗਾ ਵੀ ਜਿਹੜਾ ਈਓ ਸਾਹਿਬ ਦੇ।
ਕਿਹਨਾਂ ਦੇ ਹੁਕਮ ਹੈ ਜੀ ਤੁਹਾਨੂੰ? ਇਹ ਤੁਸੀਂ ਕੋਈ ਲਿਖਤ ਰੂਪ ਚ ਇਹਨਾਂ ਨੂੰ ਨੋਟਿਸ ਦਿੱਤਾ ਸੀਗਾ ਜੀ ਪਹਿਲਾਂ?
ਹਾਂਜੀ, ਦਿੱਤੇ।
ਤੇ ਜਿਹੜੀ ਬਾਕੀ ਦੁਕਾਨਾਂ ਹੈਗੇ ਜੀ, ਉਹ ਵੀ ਚੁਕਾ ਕੇ ਜਾਓਗੇ ਤੁਸੀਂ ਕਿ ਇਕੱਲੀ ਇਹੀ ਚੁਕਾਓਗੇ, ਟਾਰਗੇਟ ਇਹਨੂੰ ਹੀ ਕਰੋਗੇ?
ਨਹੀਂ ਨਹੀਂ, ਆਪਾਂ ਸਾਰੀਆਂ ਹਟਾਈਆਂ ਪਿੱਛੇ ਤੋਂ, ਜਿਹੜਾ ਵਧੇ ਹੋਏ ਸਾਰੇ ਹਟਾਏ। ਆਹ ਦੇਖ ਲਓ ਪਿੱਛੇ, ਅੱਗੇ ਜਾ ਕੇ ਦੇਖ ਲਓ, ਜਿੰਨੇ ਵੀ ਵਧੇ ਹੋਏ ਸਭ ਹਟਾ ਦਿੱਤੇ।
ਉਹ ਸਾਹਮਣੇ ਦੁਕਾਨਾਂ ਹੈਗੀਆਂ ਹੋਰ।
ਪਿੱਛੇ ਇਹ ਵੀ ਪਿੱਛੇ ਨੂੰ ਕਰਾ ਦਿਓ ਥੋੜੀ ਜੀ।
ਆਪਣਾ ਹੈਗੇ ਸਾਰੇ ਦੁਕਾਨ ਹੈਗੀ ਜਿਹੜਾ ਮੁਰ ਕਿਹੜੀ ਆ ਵਿੱਚ ਕਾਹਦੀ ਕਹਿੰਦਾ ਅੱਗੇ ਬਿਲਕੁਲ ਅੱਗੇ ਲਾਈ ਸੀ ਰੋਡ ਦੇ ਉੱਪਰ।
ਆਹ ਤਾਂ ਸਾਈਡ ਤੇ ਹੈ ਤਾਂ ਜੀ, ਕਿੰਨੀ ਪਿੱਛੇ ਹੈ?
200 ਫੁੱਟ ਦੂਰ ਹੈ ਲਗਭਗ ਰੋਡ ਤੋਂ ਭਾਜੀ।
ਇਹ ਭਾਜੀ ਇਹ ਜਗ੍ਹਾ ਤਾਂ NHAI ਦੀ ਹੈ, ਫਿਰ ਨਗਰ ਪੰਚਾਇਤ ਕਿੱਦਾਂ ਇਹਦੇ ਚ ਦਖਲ ਦੇ ਰਹੀ ਹੈ?
ਸਾਨੂੰ ਤੇ ਜੋ ਹੁਕਮ ਹੋਇਆ ਸਰ, ਇਹ ਸਾਹਿਬ ਦਾ ਸਾਡਾ ਹੁਕਮ ਹੈ ਵੀ ਚੁਕਾਣੀ ਹੈ, ਜਿਹੜੇ ਨਜਾਇਜ਼ ਕਬਜ਼ਾ ਕੀਤਾ ਸੀ ਉਹ ਆਪਾਂ ਸਾਰੇ
ਭਾਈ ਤੁਸੀਂ ਨਜਾਇਜ਼ ਕਬਜ਼ੇ ਛਡਾਓ, ਮੈਂ ਤੁਹਾਨੂੰ ਲਿਸਟ।